ਇਸ ਸਮੇਂ ਅਸੀਂ Khanori Border ਦੇ ਉੱਪਰ ਮੌਜੂਦ ਹਾਂ, ਜਿੱਥੇ ਸ਼ੁਭਕਰਨ ਸਿੰਘ ਦਾ ਪਾਰਥਿਵ ਸਰੀਰ ਅੰਤਿਮ ਦਰਸ਼ਨਾਂ ਲਈ ਰੱਖਿਆ ਗਿਆ ਹੈਗਾ। ਕਿਸਾਨ ਨੇਤਾ ਇੱਥੇ ਪਹੁੰਚੇ ਹੋਏ ਨੇ, ਉਹਨਾਂ ਨਾਲ ਗੱਲਬਾਤ ਕਰਨ ਦੀ ਕੋਸ਼ਿਸ਼ ਵੀ ਕਰਾਂਗੇ ਕਿ ਆਖਰਕਾਰ ਜਿਹੜੀ ਅੰਤਿਮ ਦੇਹ ਹੈ ਜਿਹੜੀ ਉਹ ਇੱਥੇ ਦਰਸ਼ਨਾਂ ਲਈ ਰੱਖੀ ਗਈ ਹੈਗੀ, ਕਿਉਂਕਿ Khanori Border ਦੇ ਉੱਪਰ ਜਿਹੜੀ ਬੋਡੀ ਸੀ ਜਿਹੜੀ ਉਹ ਰੱਖੀ ਗਈ ਹੈ। ਤੁਸੀਂ ਤਸਵੀਰਾਂ ਦੇਖ ਸਕਦੇ ਹੋਗੇ ਐਂਬੂਲੈਂਸ ਦੇ। ਇਸ ਤੋਂ ਬਾਅਦ ਜਿਹੜੀ ਐਂਬੂਲੈਂਸ ਆ ਜਿਹੜੀ ਉਹ ਰਵਾਨਾ ਹੋਏਗੀ। ਜਿਹੜੀ ਅੱਜ ਜਿਹੜੀ ਬਾਡੀ ਉਰੇ ਲੈ ਕੇ ਆਏ ਹੋ, ਕਿਸ ਤਰ੍ਹਾਂ ਦੇਖਦੇ ਹੋਗੇ? ਮੰਗਾਂ ਦੇ ਵਿੱਚ ਗੱਲਬਾਤ ਸਾਰੀ ਹੋ ਗਈ, ਸਹਿਮਤੀ ਬਣ ਚੁੱਕੀ ਹੈ?
ਦੇਖੋ, ਮੰਗਾਂ ਸਾਰੀਆਂ ਤੇ ਸਹਿਮਤੀ ਵਾਲੀ ਕੋਈ ਗੱਲ ਨਹੀਂ ਹੈ। ਉਹ
ਜਿਹੜੀਆਂ ਤੁਸੀਂ ਬਾਡੀ ਨੂੰ ਲੈ ਕੇ ਸੀ ਜਿਹੜੀਆਂ
ਹਾਂ, ਬਾਡੀ ਨਾਲ ਜਿਹੜੀਆਂ ਸੰਬੰਧਿਤ ਸੀ, ਇਸ ਬਾਡੀ ਨਾਲ ਜਿਹੜੀ ਮੰਗ ਸੀ ਸਾਡੀ ਉਹ ਹੈ, ਉਹਦੇ ਤੇ ਸਰਕਾਰ ਨੇ ਸਾਡੇ ਨਾਲ ਸਹਿਮਤੀ ਦਿੱਤੀ ਹੈ ਕਿ ਉਹਨਾਂ ਨੇ ਮੁਕੱਦਮਾ ਦਰਜ ਕਰਤਾ ਹੈ। ਅਸੀਂ ਚਾਹੁੰਦੇ ਸੀ ਕਿ ਬੋਰਡ ਉਹਦੀ ਕਰੇ, ਪੋਸਟਮਾਰਟਮ ਕਰੇ, ਬੋਰਡ ਨੇ ਪੋਸਟਮਾਰਟਮ ਕੀਤਾ ਹੈ। ਧਾਰਾਵਾਂ ਸਾਡੇ ਵਕੀਲ ਨੇ ਬੈਠ ਕੇ ਜਿਸ ਤਰੀਕੇ ਦੇ ਨਾਲ ਜਿਨ੍ਹਾਂ ਲੋਕਾਂ ਦੇ ਹੁਕਮਾਂ ਨਾਲ ਹੋਇਆ, ਉਹਨਾਂ ਨੂੰ ਅਸੀਂ ਉਹਦੇ 'ਚ ਇਨਵੋਲਵ ਕਰਨਾ ਚਾਹੁੰਦੇ ਸੀ। ਉਹ ਧਾਰਾ 114 ਲਾ ਕੇ ਉਹਨਾਂ ਨੇ ਮਤਲਬ FIR ਦੇ ਵਿੱਚ ਉਹਨੂੰ ਦਰਜ ਕੀਤਾ। ਸੋ ਜਿਹੜਾ ਪੋਸਟਮਾਰਟਮ ਹੈ ਉਹਦੀ ਬਾਕਾਇਦਾ ਵੀਡੀਓਗ੍ਰਾਫੀ ਹੋਈ ਹੈ, ਡਾਕਟਰਾਂ ਦਾ ਬੋਰਡ ਦੇ ਤਹਿਤ ਹੋਈ ਹੈ। ਧੰਨਵਾਦ।
ਅੱਛਾ ਸਰ, ਅਗਲੀ ਰਣਨੀਤੀ ਹੁਣ ਕੀ ਹੋਏਗੀ? ਇਸ ਤੋਂ ਬਾਅਦ ਬਾਡੀ ਕਿੱਥੇ ਪਿੰਡ ਲੈ ਕੇ ਜਾ ਰਹੇ ਹੋ ਜਾਂ ਇੱਥੇ ਅੱਗੇ ਲੈ ਕੇ ਜਾਓਗੇ?
ਹਾਂ, ਡੈੱਡ ਨਹੀਂ, ਡੈੱਡ ਬੋਡੀ ਨੂੰ ਇੱਥੋਂ ਵਾਪਸ ਅਸੀਂ ਪਿੰਡ ਲੈ ਕੇ ਜਾਵਾਂਗੇ। ਸਭ ਦੇ ਦਰਸ਼ਨ ਹੋ ਚੁੱਕੇ ਨੇ, ਹੋ ਜਾਣਗੇ ਥੋੜ੍ਹੇ ਚਿਰ 'ਚ। ਉਸ ਤੋਂ ਬਾਅਦ ਇਹਨਾਂ ਨੂੰ ਮਤਲਬ ਇਹਨਾਂ ਦੇ ਪਿੰਡ ਲੈ ਕੇ।
ਜਿਹੜਾ ਅਗਲਾ ਐਲਾਨ ਕਰ ਰਹੇ ਤੁਸੀਂ ਉਹ ਕਦੋਂ ਕਰੋਗੇ ਹੁਣ ਜਿਹੜਾ?
ਮੈਂ ਬੇਨਤੀ ਕਰਾਂ ਕਿ ਅਗਲਾ ਐਲਾਨ ਅੱਜ ਅਸੀਂ ਇਹਦੀ ਡੈੱਡ ਬੋਡੀ ਦਾ ਸੰਸਕਾਰ ਕਰਨਾ, ਉਹਨੂੰ ਕੰਪਲੀਟ ਕਰਨ ਤੋਂ ਬਾਅਦ ਉਸ ਤੋਂ ਬਾਅਦ ਚਰਚਾ ਕਰਾਂਗੇ।
ਬਿਲਕੁਲ, ਇਸ ਤਰ੍ਹਾਂ ਜਗਜੀਤ ਸਿੰਘ ਡੱਲੇਵਾਲ ਜੋ ਕਿ ਇਸ ਸਮੇਂ ਸ਼ੁਭਕਰਨ ਸਿੰਘ ਦੀ ਜਿਹੜੀ ਮ੍ਰਿਤਕ ਦੇਹ ਦੇ ਨਾਲ ਨੇ। ਇਸ ਤੋਂ ਬਾਅਦ ਜਿਹੜੀ ਮ੍ਰਿਤਕ ਦੇਹ ਆ ਉਹ ਹੁਣ ਉਹਨਾਂ ਦੇ ਪਿੰਡ ਵੱਲੋਂ ਲਿਜਾਈ ਜਾਏਗੀ, ਕਿਉਂਕਿ ਵੱਡੀ ਗਿਣਤੀ ਦੇ ਵਿੱਚ ਇੱਥੇ ਜਿਹੜੇ ਕਿਸਾਨ ਨੇ ਉਹ ਮੌਜੂਦ ਨੇ। ਤੁਸੀਂ ਤਸਵੀਰਾਂ ਮੈਂ ਚਾਹੂੰਗਾ ਕਿ ਦਿਖਾਈ ਜਾਵੇ। ਇਸ ਸਮੇਂ ਜਿਹੜੀ ਉਹ ਐਂਬੂਲੈਂਸ ਤੇ ਰੱਖੀ ਗਈ ਸੀ, ਪਹਿਲਾਂ ਕਿਸਾਨੀ ਝੰਡਿਆਂ ਦੇ ਨਾਲ ਕਿਸਾਨੀ ਝੰਡੇ ਜਿਹੜੇ ਨੇ ਉਹ ਬਾਡੀ ਨੂੰ ਜਿਹੜੇ ਉਹਦੇ ਉੱਪਰ ਪਾਏ ਗਏ ਨੇ, ਕਿਉਂਕਿ ਜੋ ਇੱਕ ਰਸਮ ਹੁੰਦੀ ਹੈ ਕਿਸਾਨ ਜਥੇਬੰਦੀਆਂ ਦੀ। ਉਸ ਤੋਂ ਬਾਅਦ ਵੱਡੀ ਗਿਣਤੀ 'ਚ ਲੋਕ ਨੇ ਜਿਹੜੇ ਕਿਸਾਨ ਨੇ ਜਿਹੜੇ ਉਹ ਇੱਥੇ ਖੜੇ ਨੇ, ਜਿਹੜੇ ਕਿ ਅੰਤਿਮ ਦਰਸ਼ਨਾਂ ਦੇ ਲਈ, ਕਿਉਂਕਿ ਜਗਜੀਤ ਸਿੰਘ ਡੱਲੇਵਾਲ ਨੇ ਕਿਹਾ ਕਿ ਜਿਹੜੀ ਪੋਸਟਮਾਰਟਮ ਆ ਜਿਹੜਾ ਉਹ ਜਿਹੜਾ ਸ਼ੁਭਕਰਨ ਸਿੰਘ ਦਾ ਹੋਇਆ ਉਹਦੀ ਪੂਰੀ ਵੀਡੀਓਗ੍ਰਾਫੀ ਹੋਈ ਹੈ। ਜਿਹੜੀ ਸ਼ੁਭਕਰਨ ਨੂੰ ਲੈ ਕੇ ਜਿਹੜੀਆਂ ਵੀ ਮੰਗਾਂ ਸੀ ਉਹ ਮੰਗਾਂ ਦੇ ਉੱਪਰ ਜਿਹੜੀ ਸਹਿਮਤੀ ਉਹ ਬਣੀ ਹੈਗੀ, FIR ਆ ਜਿਹੜੀ ਉਹ ਦਰਜ ਹੋਈ ਹੈ। ਹੁਣ ਇਸ ਤੋਂ ਬਾਅਦ ਜਿਹੜੀ ਉਹਨਾਂ ਦੀ ਬਾਡੀ ਹੈ ਜਿਹੜੀ ਉਹ ਉਹਨਾਂ ਦੇ ਬਠਿੰਡਾ ਜ਼ਿਲ੍ਹਾ ਦੇ ਵਿੱਚ ਪਿੰਡ ਬੱਲੋ ਵਿਖੇ ਜਿਹੜੀ ਲੈ ਕੇ ਜਾਈ ਜਾਏਗੀ, ਜਿਸ ਤੇ ਉਸ ਤੋਂ ਬਾਅਦ ਅੰਤਿਮ ਸੰਸਕਾਰ ਹੋਵੇਗਾ ਤੇ ਉਸ ਤੋਂ ਬਾਅਦ ਫਿਰ ਉਹ ਵੱਡਾ ਜਿਹੜਾ ਐਲਾਨ ਆ ਜਿਹੜਾ ਉਹ ਕਰਨਗੇ। ਵਿੱਕੀ ਬੋਲਰ, Punjab Tak, ਸੰਗਰੂਰ।